ਅੱਜ ਦੀ ਸਾਡੀ ਇਹ ਖਾਸ ਰਿਪੋਰਟ ਬਾਲੀਵੁੱਡ ਦੇ ਲੀਜੈਂਡਰੀ ਐਕਟਰ ਧਰਮਿੰਦਰ ਦਿਓਲ ਨੂੰ ਸਮਰਪਿਤ ਹੈ, ਜੋ ਕਿ ਅੱਜ ਸਾਡੇ ਵਿੱਚ ਨਹੀਂ ਰਹੇ। ਭਾਰਤ ਹੀ ਨਹੀਂ ਸਗੋਂ ਦੁਨੀਆ ਭਰ ਵਿੱਚ ਆਪਣੀ ਅਦਾਕਾਰੀ ਨਾਲ ਦਿਲਾਂ ਤੇ ਰਾਜ ਕਰਨ ਵਾਲੇ ਧਰਮਿੰਦਰ ਜੀ ਦਾ ਜਨਮ ਖੰਨਾ ਦੇ ਨੇੜਲੇ ਪਿੰਡ ਨਸਰਾਲੀ ਵਿੱਚ ਹੋਇਆ ਸੀ। ਉਸ ਸਮੇਂ ਧਰਮਿੰਦਰ ਜੀ ਦੇ ਪਿਤਾ ਸਰਕਾਰੀ ਅਧਿਆਪਕ ਸਨ ਅਤੇ ਉਹਨਾਂ ਦੀ ਪਹਿਲੀ ਪੋਸਟਿੰਗ ਨਸਰਾਲੀ ਸਰਕਾਰੀ ਸਕੂਲ ਵਿੱਚ ਹੋਈ ਸੀ। ਪਰਿਵਾਰ ਉਸ ਸਮੇਂ ਕਿਰਾਏ ਦੇ ਇੱਕ ਛੋਟੇ ਜਿਹੇ ਮਕਾਨ ਵਿੱਚ ਰਹਿੰਦਾ ਸੀ ਅਤੇ ਉਹੀ ਮਕਾਨ ਜਿੱਥੇ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਜੀ ਨੇ ਜਨਮ ਲਿਆ, ਅੱਜ ਵੀ ਪਿੰਡ ਵਿੱਚ ਇਤਿਹਾਸਕ ਨਿਸ਼ਾਨ ਵਾਂਗ ਮੌਜੂਦ ਹੈ। ਹਾਲਾਂਕਿ ਸਮਾਂ ਬਦਲ ਗਿਆ, ਘਰ ਪੁਰਾਣਾ ਹੋ ਚੁੱਕਾ ਹੈ, ਪਰ ਜਗ੍ਹਾ ਅੱਜ ਵੀ ਧਰਮਿੰਦਰ ਦੀ ਯਾਦ ਨੂੰ ਤਾਜ਼ਾ ਰੱਖਦੀ ਹੈ। ਧਰਮਿੰਦਰ ਜੀ ਨੇ ਆਪਣੇ ਫਿਲਮੀ ਕੈਰੀਅਰ ਵਿੱਚ ਸ਼ੋਲੇ, ਯਾਦੋਂ ਕੀ ਬਰਾਤ, ਸੱਤ ਹਿੰਦੁਸਤਾਨੀ, ਮਾਂ, ਸਿਆਸੀ ਅਦਾਕਾਰ ਗੁਲਜ਼ਾਰ ਦੀਆਂ ਕਈ ਫਿਲਮਾਂ ਤੇ ਵਾਰ-ਵਾਰ ਪਿਆਰ ਕਰਨਾ ਵਰਗੀਆਂ ਬੇਸ਼ੁਮਾਰ ਬਲਾਕਬਸਟਰ ਫਿਲਮਾਂ ਵਿੱਚ ਆਪਣੀ ਅਦਾਕਾਰੀ ਦਾ ਇੱਕ ਸੁਨਹਿਰਾ ਯੁੱਗ ਰਚਿਆ। ਉਹਨਾਂ ਨੇ ਭਾਰਤੀ ਸਿਨੇਮਾ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਅਤੇ ਪੰਜਾਬ ਦੀ ਸ਼ਾਨ ਵੀ ਵਧਾਈ। ਪਿੰਡ ਨਸਰਾਲੀ ਦੇ ਲੋਕਾਂ ਨੂੰ ਜਦੋਂ ਧਰਮਿੰਦਰ ਜੀ ਦੇ ਦੇਹਾਂਤ ਦੀ ਖਬਰ ਮਿਲੀ ਤਾਂ ਪਿੰਡ ਵਿੱਚ ਮਾਹੌਲ ਗਮਗੀਨ ਹੋ ਗਿਆ। ਉੱਥੇ ਹੀ ਪਿੰਡ ਵਾਸੀਆਂ ਨੇ ਧਰਮਿੰਦਰ ਨੂੰ ਆਪਣੇ ਪੁੱਤਰ, ਭਰਾ ਤੇ ਮਾਣ ਵਾਂਗ ਮੰਨਿਆ। ਲੋਕਾਂ ਨੇ ਡੂੰਘੇ ਦੁੱਖ ਨਾਲ ਆਪਣੇ ਸੂਰਮੇ ਅਦਾਕਾਰ ਨੂੰ ਸ਼ਰਧਾਂਜਲੀ ਭੇਂਟ ਕੀਤੀ। ਪਿੰਡ ਦੇ ਵਸਨੀਕਾਂ ਨਾਲ ਗੱਲਬਾਤ ਤੇ ਸਾਨੂੰ ਪਤਾ ਲੱਗਾ ਕਿ ਉਹਨਾਂ ਨੂੰ ਇਸ ਗੱਲ ਦਾ ਬੇਹੱਦ ਮਲਾਲ ਰਹੇਗਾ ਕਿ ਧਰਮਿੰਦਰ ਜੀ ਕਦੇ ਦੁਬਾਰਾ ਆਪਣੇ ਜਨਮ ਸਥਾਨ ਨਹੀਂ ਆ ਸਕੇ। ਕਈ ਵਾਰ ਉਮੀਦ ਜਾਗੀ ਕਿ ਉਹ ਆਉਣਗੇ, ਪਰ ਮੌਕਾ ਨਾ ਬਣ ਸਕਿਆ। ਉਧਰ ਬਾਲੀਵੁੱਡ ਐਕਟਰ dharminder ਦਿਓਲ ਦਾ ਜਨਮ ਖੰਨਾ ਦੇ ਪਿੰਡ ਨਸਰਾਲੀ ਵਿੱਚ ਹੋਇਆ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਪੂਰੇ ਬਾਲੀਵੁੱਡ ਸਮੇਤ ਦੁਨੀਆ ਭਰ ਵਿੱਚ ਉਹਨਾਂ ਦੀ ਇਸ ਮੌਤ ਦੇ ਨਾਲ ਪੂਰੇ ਜਿੱਥੇ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਘਾਟਾ ਪਿਆ ਹੈ, ਉੱਥੇ ਹੀ ਪਿੰਡ ਦੀਆਂ ਗਲੀਆਂ ਅਤੇ ਪਿੰਡ ਦੇ ਲੋਕ ਵੀ ਉਹਨਾਂ ਨੂੰ ਅੱਜ ਯਾਦ ਕਰਕੇ ਅੱਥਰੂ ਵਹਾ ਰਹੇ ਹਨ। ਤਾਂ ਇਸ ਸਮੇਂ ਤੁਸੀਂ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ, ਇਹ ਹਨ ਖੰਨਾ ਪਿੰਡ ਦੇ ਨਸਰਾਲੀ ਦੀਆਂ, ਜਿੱਥੇ ਕਿ ਧਰਮਿੰਦਰ ਜੀ ਦਾ ਜਨਮ ਹੋਇਆ ਅਤੇ ਕਈ ਸਾਲ ਆਪਣੇ ਜ਼ਿੰਦਗੀ
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਬਾਗ ਸਿੰਘ ਹੈ ਜੀ।
ਦੇ ਬਿਤਾਏ।
ਪਿੰਡ ਕਿਹੜਾ ਜੀ?
ਪਿੰਡ ਨਸਰਾਲੀ ਹੈ ਜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਖੰਨਾ।
ਧਰਮਿੰਦਰ ਸੀਗੇ ਜਿਹੜੇ ਐਕਟਰ, ਉਹਨਾਂ ਦਾ ਦੇਹਾਂਤ ਹੋ ਗਿਆ ਤੇ ਇਹ ਪਤਾ ਲੱਗਿਆ ਕਹਿੰਦੇ ਵੀ ਇੱਥੇ ਹੀ ਜਨਮ ਹੋਇਆ ਸੀ ਉਹਨਾਂ ਦਾ।
ਹਾਂਜੀ, ਇੱਥੇ ਹੀ ਜਨਮ ਹੋਇਆ ਜੀ, ਇਸੇ ਘਰ ਦੇ ਵਿੱਚ ਹੋਇਆ ਜੀ, ਜਿੱਥੇ ਆਪਾਂ ਹੁਣ ਖੜੇ ਹਾਂ।
ਤੇ ਕਿੰਨੀ ਕੁ ਦੇਰ ਰਹੇ ਨੇ ਉਰੇ ਉਹ?
ਇੱਥੇ 2 ਸਾਲ ਰਹੇ ਨੇ ਜੀ ਉਹਦੇ ਜਨਮ ਤੋਂ ਬਾਅਦ, ਤੇ ਉਹਦੇ ਫਾਦਰ ਸਾਹਿਬ ਟੀਚਰ ਸੀਗੇ। ਉਸ ਤੋਂ ਬਾਅਦ ਉਹ ਫਿਰ ਜਾ ਕੇ ਸਾਹਨੇਵਾਲ ਚਲੇ ਗਏ ਸੀਗੇ, ਉਹਨਾਂ ਦੀ ਬਦਲੀ ਹੋ ਗਈ ਤੇ ਸਾਹਨੇਵਾਲ ਤੋਂ ਬਾਅਦ ਫਿਰ ਉਹਨੇ ਉੱਥੇ ਪੜ੍ਹੇ ਨੇ। ਉਸ ਤੋਂ ਬਾਅਦ ਫਿਰ ਉਹ ਆਪਣੇ ਫਿਲਮ ਇੰਡਸਟਰੀ ਵਿੱਚ ਚਲੇ ਗਏ।
ਤੇ ਉਹਨਾਂ ਦੇ ਫਾਦਰ ਸਾਹਿਬ ਦੀ ਪਹਿਲੀ ਪੋਸਟਿੰਗ ਸੀ ਉਰੇ?
ਹਾਂਜੀ, ਪਹਿਲੀ ਪੋਸਟ ਇੱਥੇ ਸੀ ਜੀ ਉਹਦੀ।
ਤੇ ਕੀ ਉਰੇ ਉਹਨਾਂ ਦਾ ਆਪਦਾ ਘਰ ਸੀ ਉਰੇ?
ਨਹੀਂ ਜੀ, ਕਿ ਕਿਰਾਏ ਤੇ ਰਹਿ ਰਹੇ ਸੀ ਜੀ ਇੱਥੇ ਆ ਕੇ।
ਤੇ ਇਹਨਾਂ ਜੱਦੀ ਪਿੰਡ ਕਿਹੜਾ ਸੀਗਾ, ਦੱਸਿਓ?
ਜੱਦੀ ਪਿੰਡ ਦਾ ਡਾਂਗੋ ਸੀ।
ਤੇ ਕਦੇ ਉਰੇ ਆਏ ਧਰਮਿੰਦਰ?
ਨਹੀਂ ਜੀ, ਇੱਥੇ ਆਏ ਹੈ ਨਹੀਂ, ਤੇ ਇੱਥੇ ਉਹਨਾਂ ਲੋਕਾਂ ਉਡੀਕ ਬਹੁਤ ਕਰਦੇ ਨੇ। ਇਸੇ ਕਰਕੇ ਥੋੜਾ ਲੋਕਾਂ ਨੂੰ ਉਹਨਾਂ ਉੱਤੇ ਇਤਰਾਜ਼ ਵੀ ਹੈਗਾ ਵੀ ਯਾਰ ਉਹਨਾਂ ਦਾ ਇੱਥੇ ਜਨਮ ਹੋਇਆ ਵੀ ਕਿਉਂ ਨਹੀਂ ਆਏ।
ਤੇ ਜਿਵੇਂ ਹੁਣ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਪਿੰਡ ਵਾਸੀਆਂ ਨੂੰ ਜਿਵੇਂ ਪਤਾ ਲੱਗਿਆ ਤੇ ਕਿੱਦਾਂ ਲੱਗ ਰਿਹਾ?
ਪਿੰਡ ਨੂੰ ਬੜਾ ਦੁੱਖ ਹੋਇਆ ਜੀ। ਸਾਨੂੰ ਪਹਿਲਾਂ ਵੀ ਮਤਲਬ ਇਸ ਚੀਜ਼ ਦਾ ਪਤਾ ਲੱਗਿਆ ਸੀਗਾ। ਸਾਰੇ ਪਿੰਡ ਨੇ ਉਹਦੀ ਅਰਦਾਸ ਕਰੀ ਵੀ ਤੰਦਰੁਸਤ ਹੋ ਜਾਣ, ਸਾਡੇ ਪਿੰਡ ਵਿੱਚ ਇੱਕ ਵਾਰ ਗੇੜਾ ਮਾਰ ਲੈਣ। ਜੋ ਨਹੀਂ ਸਬੱਬ ਬਣਿਆ ਕੋਈ ਨਹੀਂ ਤੇ ਮਨਜ਼ੂਰ, ਮਤਲਬ ਉਹਨਾਂ ਦੀ ਡੈਥ ਹੋ ਗਈ। ਇੱਥੇ ਜਿਹਦੇ ਘਰ ਵਿੱਚ ਰਹਿੰਦੇ ਸੀ ਆਸ ਗੁਆਂਢ, ਤੇ ਉਹਨਾਂ ਦੇ ਫਾਦਰ ਸਾਹਿਬ ਜੀ ਬਹੁਤ ਮਿੱਠੇ ਸੀਗੇ ਬੋਲਣ ਦੇ, ਚੰਗਾ ਸੁਭਾਅ ਸੀ ਉਹਨਾਂ ਦਾ, ਸਾਰੇ ਮਤਲਬ ਆਸ ਗੁਆਂਢ ਵਿੱਚ ਚੰਗਾ ਸਹਿਜਾਰ ਸੀ ਉਹਨਾਂ ਦਾ।
ਅੱਛਾ ਜੀ। ਤੇ ਬੰਬੇ ਜਾਣ ਤੋਂ ਬਾਅਦ ਕਿਸੇ ਨਾਲ ਗੱਲਬਾਤ, ਕਿਸੇ ਨਾਲ ਟੱਚ 'ਚ ਰਹੇ?
ਉਹਨਾਂ ਦੀ ਸਾਡੇ ਇਸ ਪੰਥ ਪਰਿਵਾਰਾਂ ਨਾਲ ਗੱਲਬਾਤ ਹੋਈ ਹੈ। ਇਹ ਜਾਂਦੇ ਰਹੇ ਨੇ ਉੱਥੇ, ਇਹਨਾਂ ਦਾ ਸਤਿਕਾਰ ਕਰਦੇ। ਇੱਕ ਦੋ ਬੰਦੇ ਸਾਡੇ ਪਿੰਡ ਦੇ ਹੋਰ ਵੀ ਮਿਲੇ ਨੇ ਤੇ ਉਹਨਾਂ ਨੇ ਉਹਨਾਂ ਨੂੰ ਕਹੀ ਹੈ ਵੀ ਇਹ ਗੱਲ ਵੀ ਤੁਸੀਂ ਇੱਕ ਵਾਰ ਪਿੰਡ ਆਓ ਤੇ ਉਹ ਦੇਖ ਲਾਂਗੇ। ਪਤਾ ਨਹੀਂ ਉਹਨਾਂ ਦੇ ਦਿਮਾਗ 'ਚ ਕੀ ਗੱਲ ਸੀਗੀ ਵੀ ਉਹ ਕਿਉਂ ਨਹੀਂ ਆ ਸਕੇ, ਉਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਮਤਲਬ ਕਿਵੇਂ ਨਹੀਂ ਆਏ ਹੈਗੇ। ਇਹ ਚੀਜ਼ ਬਾਰੇ ਸਾਨੂੰ ਕੋਈ ਅੱਗੇ ਉਹ ਨਹੀਂ ਮਤਲਬ ਗਿਲਾ ਵੀ ਉਹਨਾਂ ਨੂੰ ਪਿੰਡ ਆਉਣਾ ਚਾਹੀਦਾ ਸੀ। ਉਹਨਾਂ ਨੇ ਸਾਡੇ ਪਿੰਡੋਂ ਜਨਮ ਲੈ ਕੇ ਇੰਨੀ ਬੜੀ ਉੱਚੀ ਜਗ੍ਹਾ ਤੇ ਪਹੁੰਚੇ ਵੀ ਸਾਡੇ ਪਿੰਡ ਮਤਲਬ ਕਿਉਂ ਨਹੀਂ ਆਏ। ਤੇ ਪਿੰਡ ਨੂੰ ਸਾਰਿਆਂ ਨੂੰ ਉਹਨਾਂ ਬਾਰੇ ਪਿਆਰ ਬਹੁਤ ਆ।
Major Singh, army retire.
ਤੇ ਤੁਹਾਡੇ ਪਿੰਡ ਨਸਰਾਲੀ ਤੋਂ ਧਰਮਿੰਦਰ ਉੱਠ ਕੇ ਇੱਥੇ ਜਨਮ ਲਿੱਤਾ ਉਹਨਾਂ ਨੇ ਤੇ ਵਿਦੇਸ਼ਾਂ ਤੱਕ ਉਹਨਾਂ ਦਾ ਨਾਮ ਹੋਇਆ।
ਜੀ। ਜੀ।
ਤੇ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਦਾ ਇਹੀ ਕਹਿੰਦੇ ਹਾਂ ਵੀ ਉਹ ਬਹੁਤ ਚੰਗੇ ਬੰਦੇ ਸੀਗੇ, ਤਕਰੀਬਨ ਠੀਕ ਠੀਕ ਠਾਕ ਐਂ ਜਮਾਂ ਠੀਕ ਸੀਗੇ, ਕੋਈ ਇਹੋ ਜਿਹੀ ਗੱਲ ਨਹੀਂ, ਯਾਨੀ ਵਧੀਆ ਉਹਨਾਂ ਨੇ ਰੋਲ ਕਰਿਆ। ਇੱਥੇ ਵੀ ਉਹਦਾ ਜਨਮ ਸਥਾਨ ਇਹੀ ਹੈ ਪਿੰਡ ਨਸਰਾਲੀ, ਤੇ ਇਸ ਕਰਕੇ ਬਹੁਤ ਵਧੀਆ ਉਹਨਾਂ ਦਾ।
ਤੇ ਅੱਜ ਉਹਨਾਂ ਦੀ ਡੈਥ ਹੋ ਗਈ ਤੇ ਕਿੱਦਾਂ ਲੱਗ ਰਿਹਾ?
ਜੀ। ਬਹੁਤ ਮਹਿਸੂਸ ਜੀ, ਬਹੁਤ ਚੰਗੇ।
ਕੁਛ ਇਹ ਜਾਣਕਾਰੀ ਹੈ ਕਿੰਨੀ ਕੁ ਦੇਰ ਰਹੇ ਇੱਥੇ?
ਹਾਂਜੀ।
ਕਿੰਨੀ ਦੇਰ ਉਰੇ ਰਹੇ ਨੇ ਜਨਮ ਤੋਂ ਬਾਅਦ?
ਉਹ ਤਕਰੀਬਨ 2.5 ਕੁ ਸਾਲ ਦੇ ਸੀਗੇ, 2.5-2 ਸਾਲ ਦੇ ਤਕਰੀਬਨ ਇੱਥੋਂ ਗਏ ਨੇ ਸਾਹਨੇਵਾਲ। ਹਾਂਜੀ।
ਤੇ ਜੱਦੀ ਪਿੰਡ ਕਿਹੜਾ ਸੀ ਉਹਨਾਂ ਦਾ?
ਜੱਦੀ ਡਾਂਗੋ।
ਇਹ ਕਿੱਥੇ ਪੈਂਦਾ ਇਹ?
ਇਹ ਡੇਹਲੋਂ ਦੇ ਨੇੜੇ ਹੈ, ਡੇਹਲੋਂ ਦੇ, ਹਾਂ ਉੱਥੇ ਹੀ ਹੈ।
ਤੇ ਕਦੇ ਮੁਲਾਕਾਤ ਪਿੰਡ ਵਾਸੀ ਜਾਂ ਕਿਸੇ ਤੁਹਾਡੀ ਕਦੇ ਹੋਈ ਧਰਮਿੰਦਰ ਨਾਲ?
ਨਾ ਜੀ, ਕਦੇ ਨਹੀਂ ਹੋਈ।
ਕਦੇ ਕੋਈ ਸੰਪਰਕ ਸੰਪੂਰਕ ਕਿਸੇ ਨੇ ਕੀਤਾ ਹੋਵੇ?
ਨਾ ਜੀ, ਕਿਉਂਕਿ ਅਸੀਂ ਤਾਂ ਬਹੁਤ ਮਗਰੋਂ ਆਉਂਦੇ।
ਤੇ ਉਹ ਸਭ ਤੋਂ ਬਹੁਤ ਪਹਿਲਾਂ ਦੇ ਸੀ ਜੀ।
ਰਵਿੰਦਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਹੈ?
ਪਿੰਡ ਨਸਰਾਲੀ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਜੀ।
ਤੇ ਇਸ ਪਿੰਡ ਦੇ ਵਿੱਚ ਜਨਮ ਹੋਇਆ ਸੀ ਧਰਮਿੰਦਰ ਜੀ ਦਾ, ਜਿਹੜੇ ਵੱਡੇ ਐਕਟਰ ਬਣੇ ਆ, ਕਈ ਜਗ੍ਹਾ ਤੇ ਨਾਮ ਹੋਇਆ, ਤੇ ਅੱਜ ਉਹਨਾਂ ਦਾ ਦੇਹਾਂਤ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਾਡੇ ਪਿੰਡ 'ਚ ਪਹਿਲਾਂ ਆਏ ਨਹੀਂ ਕਦੇ ਜੇ ਆਉਂਦੇ ਬੜੀ ਦੁੱਖ ਦੀ ਗੱਲ ਹੈ ਜੀ ਉਹਨਾਂ ਦੀ ਜੇ ਬਹੁਤ ਦੁੱਖ ਲੱਗਿਆ।
ਬੜੀ ਦੁੱਖ ਦੀ ਗੱਲ ਹੈ ਜੀ।
ਬਜ਼ੁਰਗਾਂ ਨੇ ਦੱਸਦੇ ਸੀ ਵੀ ਇੱਥੇ ਜਨਮ ਹੋਇਆ ਸੀ, ਬੜੀ ਐ ਹੁੰਦਾ ਸੀ ਵੀ ਧਰਮਿੰਦਰ ਜੀ ਦੇ ਉਰੇ ਜਨਮ ਹੋਇਆ, ਬੜੀ ਵਧੀਆ ਗੱਲ ਆਉਣਗੇ ਸਾਡੇ ਪਿੰਡ ਵੀ ਕਦੇ ਆਏ।
ਸਾਡੇ ਪਿੰਡ ਦਾ ਨਾਮ ਵੀ ਉੱਚਾ ਕਰਿਆ ਜੀ
ਸਾਡੇ ਪਿੰਡ ਦਾ ਨਾਮ ਵੀ ਵਧੀਆ ਰੋਸ਼ਨ ਹੋ ਗਿਆ।
ਤੇ ਹੁਣ ਜਿਵੇਂ ਅੱਜ ਉਹਨਾਂ ਦੀ ਡੈਥ ਹੋਈ ਹੈ ਤੇ ਕਿੱਦਾਂ ਪਿੰਡ ਵਾਸੀ ਕਿੱਦਾਂ
ਪਿੰਡ ਦੇ ਸਹਿਯੋਗ ਆ ਜੀ, ਇਹੀ ਆ ਸੋਗ ਦੇ ਹੀ ਆ ਵੀ ਮਾੜੀ ਗੱਲ ਹੋਈ ਆ।